ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਵੀਡੀਓ ਬਣਾ ਰਿਹਾ ਨਾ ਮੈਂ ਪੰਜਾਬ ਵਾਲੇ ਉਹ ਵੀਰਾਂ ਲਈ ਆ ਜਾਂ ਟੂਰਿਸਟ ਵੀਰਾਂ ਲਈ ਆ ਜਿਹੜੇ ਕਿ gujrat ਵਗੈਰਾ ਘੁੰਮਣ ਆਉਂਦੇ ਨੇ। ਅਸੀਂ ਹੁਣ gujrat ਦੇ ਭਰੁੱਚ ਜ਼ਿਲ੍ਹੇ ਤੋਂ ਚੱਲੇ ਆਂਗੇ ਤੇ ਵਡੋਦਰਾ ਅਹਿਮਦਾਬਾਦ ਜਾ ਰਹੇ ਆ। ਸਾਹਮਣੇ ਤੁਸੀਂ ਰੋਡ ਦੇਖ ਲਓ, ਪਹਿਲਾਂ ਰੋਡ ਇੰਜੋਏ ਕਰੋ, ਬਹੁਤ ਹੀ ਵਧੀਆ ਰੋਡ ਬਣੇ ਆ ਤੇ 120 ਦੀ ਸਪੀਡ ਲਿਮਟ ਆ ਇੱਥੇ ਤੇ ਬਿਲਕੁਲ ਖਾਲੀ ਰੋਡ ਆ। ਇਹ ਦਿੱਲੀ ਤੋਂ ਬੰਬੇ ਜਾਂਦਾ ਹੈਗਾ, ਜਿਹੜਾ ਵੱਡਾ ਰੋਡ ਹੈਗਾ ਇਹ। ਤੇ ਪਰ ਕਈ ਖਾਸ ਗੱਲਾਂ ਨੇ ਜਿਹੜੀਆਂ ਕਿ ਜਿਹੜੇ ਟੂਰਿਸਟ ਜਾਂ ਕੋਈ ਮਿੱਤਰ ਪਹਿਲਾਂ gujrat 'ਚ ਆਏ ਆ ਉਹ ਤੁਹਾਨੂੰ ਦੱਸਦੇ ਨਹੀਂ, ਬਸ ਉਹ ਤੁਹਾਨੂੰ ਇੱਕੋ ਗੱਲ ਦੱਸਦੇ ਨੇ ਵੀ gujrat ਆ ਜਿਹੜਾ ਡਰਾਈ ਸਟੇਟ ਹੈਗਾ, ਇਹਦੇ ਵਿੱਚ ਤੁਸੀਂ ਦਾਰੂ ਨਾ ਲੈ ਕੇ ਜਾਇਓ। ਪਰ ਮੈਂ ਤੁਹਾਨੂੰ ਇੱਕ ਚੀਜ਼ ਖਾਸ ਕਰਕੇ ਦੱਸਦਾ ਵੀ ਇਕੱਲੀ ਦਾਰੂ ਕੀ, ਕੋਈ ਵੀ ਨਸ਼ਾ ਲੈ ਕੇ ਤੁਸੀਂ ਪੰਜਾਬ ਤੋਂ ਜਾਂ ਕਿਤੋਂ ਵੀ ਆ ਰਹੇ ਹੋ, ਕਿਸੇ ਸਟੇਟ ਤੋਂ, ਹਰਿਆਣੇ ਤੋਂ ਆ ਰਹੇ ਹੋ, ਤਾਂ ਜੋ gujrat ਦੇ ਵਿੱਚ ਐਂਟਰ ਨਾ ਹੋਇਓ, ਕੋਈ ਵੀ ਗਲਤੀ ਨਾ ਕਰਿਓ। ਕਿਉਂਕਿ ਅਸੀਂ ਜਦੋਂ ਐਂਟਰ ਹੋਏ ਆ ਪਹਿਲਾਂ ਉੱਥੇ 20 ਤੋਂ 25 ਮਿੰਟ ਚੈਕਿੰਗ ਹੋਈ ਆ, ਕੱਲਾ ਕੱਲਾ ਬੈਗ ਚੈੱਕ ਹੁੰਦਾ ਜੀ। ਜੇ ਆਪਣੇ ਕੋਲੇ ਕੋਈ ਵੀ ਥੋੜਾ ਮੋਟਾ ਵੀ ਤੁਹਾਡੇ ਕੋਲੇ ਕਿਸੇ ਵੀ ਤਰ੍ਹਾਂ ਤੁਸੀਂ ਨਸ਼ਾ ਕਰਦੇ ਹੋ, ਜਾਂ ਤਾਂ ਉਹਦਾ ਪਰਹੇਜ਼ ਕਰ ਲਓ ਜੀ, ਜਾਂ ਰਾਜਸਥਾਨ ਤੋਂ ਉਹਦਾ ਮੁੜ ਜਾਓ। ਪਰ ਜੇ ਅੱਗੇ ਆਉਣਾ ਤਾਂ ਡਰਾਈ ਆ ਤਾਂ ਡਰਾਈ ਮਤਲਬ ਡਰਾਈ ਆ। ਪਰ ਆਪਾਂ ਇਹ ਗਲਤੀ ਨਹੀਂ ਕਰਨੀ ਵੀ ਹਾਂ ਵੀ ਕਈ ਵੀਡੀਓ ਪਾ ਦਿੰਦੇ ਨੇ ਵੀ ਯਾਰ ਦਾਰੂ ਨਹੀਂ ਲਿਜਾ ਸਕਦੇ, ਪਰ ਤੁਸੀਂ ਨਾਲ ਕੋਈ ਹੋਰ ਕਹਿਣਾ ਤਾਂ ਇੱਕ ਤਰ੍ਹਾਂ ਦਾ ਜੁਗਾੜ ਕਰਕੇ ਲੈ ਜਾਂਦੇ ਹੋ। ਉਹ ਜੁਗਾੜ ਦਾ ਤੁਹਾਨੂੰ ਨੁਕਸਾਨ ਕੀ ਹੁੰਦਾ ਗਾ ਵੀ ਜੇ ਤੁਸੀਂ ਇਹਤੇ ਫਸ ਜਾਂਦੇ ਹੋ, ਪਹਿਲੀ ਗੱਲ ਤਾਂ ਕੇਸ ਹੈਗਾ, ਨਾ ਕੇਸ ਹੋ ਤੁਹਾਡੀ ਹਰਾਸਮੈਂਟ ਹੋਊਗੀ। ਦੂਜੀ ਗੱਲ, ਇੱਕ ਤੁਹਾਨੂੰ ਇਹ ਵਹਿਮ ਬਹੁਤ ਵੱਡਾ ਪਾ ਦਿੰਦੇ ਨੇ ਵੀ ਬਾਰਡਰ ਤੇ ਚੈੱਕ ਹੋ ਜੇ, ਬਾਰਡਰ ਲੰਘ ਗਏ ਕੋਈ ਨਹੀਂ ਪੁੱਛਦਾ ਅੱਗੇ। ਅਸੀਂ ਬਾਰਡਰ ਤੇ ਦੇਖੀਆਂ ਘੱਟੋ ਘੱਟ ਇੱਕ ਹਰਿਆਣਾ ਨੰਬਰ, ਇੱਕ ਦੋ ਗੱਡੀਆਂ ਦਿੱਲੀ ਦੀਆਂ ਤੇ ਪੰਜਾਬ ਦੀਆਂ ਤਾਂ ਖਾਸ ਕਰਕੇ ਕਾਫੀ ਖੜੀਆਂ ਸੀਗੀਆਂ, ਜਿਹੜੀਆਂ ਉੱਥੇ ਮਤਲਬ ਵੀ ਗਲ ਸੜ ਰਹੀਆਂ ਨੇ। ਤੇ ਉੱਥੇ ਅਸੀਂ ਜਿਵੇਂ ਅਸੀਂ ਪੁਲਿਸ ਨਾਲ ਵੀ ਗੱਲਬਾਤ ਕੀਤੀ ਸੀ ਤੇ ਕਾਫੀ ਮਾਤਰਾ ਦੇ ਵਿੱਚ ਉੱਥੇ ਜਿਹੜੀ ਸ਼ਰਾਬ ਹੈ ਉਹ ਮਤਲਬ ਜੇ ਕਹਿ ਦਈਏ ਬੁਲਡੋਜ਼ਰਾਂ ਨਾਲ ਸਮਾਪਤ ਕੀਤੀ ਜਾਂਦੀ ਹੈ, ਨਸ਼ਟ ਕੀਤੀ ਜਾਂਦੀ ਹੈਗੀ। ਤਾਂ ਕੋਈ ਵੀ ਇਹ ਨਹੀਂ ਹੈਗਾ ਤੁਸੀਂ ਇੱਕ ਵੀ ਬੋਤਲ ਲੈ ਕੇ ਜਾ ਸਕਦੇ ਹੋ ਜਾਂ ਕੋਈ ਵੀ ਨਸ਼ਾ ਲੈ ਕੇ ਜਾ ਸਕਦੇ ਹੋ। ਜੇ ਕੇਸ ਪੈ ਗਿਆ ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ। ਕਿਤੇ ਕਈ ਤੁਹਾਨੂੰ ਚੈਨਲ ਵਾਲੇ ਜਾਂ ਕੋਈ ਵੀ ਮਿੱਤਰ ਕਹਿ ਦਿੰਦਾ ਵੀ ਇਕੱਲੀ ਦਾਰੂ ਚੈੱਕ ਹੁੰਦੀ ਆ, ਹੋਰ ਇੱਥੇ ਕੋਈ ਨਹੀਂ ਪੁੱਛਦਾ। ਪਰ ਉੱਥੇ ਅਸੀਂ ਸਾਰੀ ਗੱਲਬਾਤ ਕਰੀ ਸੀਗੀ, ਇਹ ਮੈਂ ਵੀਡੀਓ ਤਾਂ ਬਣਾਈ ਆ। ਅਸੀਂ ਬਾਰਡਰ ਤੇ ਚੈੱਕ ਹੋਏ, ਕੋਈ ਪ੍ਰੋਬਲਮ ਨਹੀਂ। ਤੁਸੀਂ ਕਹਿ ਦੋਗੇ ਯਾਰ ਬਾਰਡਰ ਤੋਂ ਲੰਘ ਕੇ ਹੁਣ ਕੌਣ ਪੁੱਛਦਾ। ਫਿਰ ਉਸ ਤੋਂ ਬਾਅਦ ਅਹਿਮਦਾਬਾਦ 'ਚ 3 ਵਾਰ ਚੈਕਿੰਗ ਹੋਈ ਸਾਡੀ। ਉਸ ਤੋਂ ਬਾਅਦ ਜੀ ਸੂਰਤ 'ਚ ਐਂਟਰ ਹੋਏ ਆ, ਉੱਥੇ ਚੈਕਿੰਗ ਹੋਈ ਆ। ਚੈਕਿੰਗ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੀ ਗੱਡੀ 'ਚ ਮਗਰ ਜੇ ਡਿੱਗੀ ਖਿਲਾ ਲਈ, ਜਿਵੇਂ ਕਿ ਆਪਣੇ ਪੰਜਾਬ 'ਚ ਚੱਲਦਾ। ਉਹ ਵੈਸੇ ਪੰਜਾਬ ਪੁਲਿਸ ਨੂੰ ਵੀ ਮੈਂ ਇੱਕ ਬੇਨਤੀ ਕਰਦਾ ਵੀ ਜੇ ਜਿਵੇਂ ਇੱਥੇ ਬਾਹਰਲੇ ਸਟੇਟਾਂ ਨਾਲ ਡੀਲ ਹੁੰਦਾ, ਜੋ ਅਸੀਂ ਕੋਈ ਗਲਤੀ ਨਹੀਂ ਹੈਗੇ, ਪਰ ਸਾਡਾ 1.5 ਘੰਟਾ ਇਹ ਚੀਜ਼ਾਂ 'ਚ ਫੁੱਟਿਆ ਹੈਗਾ, ਤਾਂ ਤੁਸੀਂ ਵੀ ਬਾਹਰਲੇ ਸਟੇਟ ਵਾਲਿਆਂ ਨੂੰ ਇਸ ਤਰੀਕੇ ਨਾਲ ਹੀ ਡੀਲ ਕਰੋ, ਚੈੱਕ ਕਰੋ। ਨਾਲੇ ਤਾਂ ਉਹ ਪੰਜਾਬ ਦੇ ਵਿੱਚ ਕੋਈ ਗਲਤ ਚੀਜ਼ ਨਾ ਲੈ ਆਉਣ। ਜੇ ਪੰਜਾਬ ਵਾਲਿਆਂ ਨੂੰ ਜਾਂ ਹੋਰ ਸਟੇਟਾਂ ਵਾਲਿਆਂ ਨੂੰ ਇੱਥੇ ਨਹੀਂ ਗਲਤ ਚੀਜ਼ ਵੜਨ ਦਿੰਦੇ, ਤਾਂ ਉੱਥੇ ਵੀ ਇਹ ਚੀਜ਼ ਹੋਣੀ ਚਾਹੀਦੀ ਆ। ਇਹ ਇੱਥੋਂ ਦੀ ਪੁਲਿਸ ਦੀ ਤਾਰੀਫ ਹੈਗੀ, ਕਿਉਂਕਿ ਬਈ ਮਤਲਬ ਹੀ ਨਹੀਂ ਤੁਸੀਂ ਕੋਈ ਚੀਜ਼ ਇੱਥੋਂ ਦੀ ਲੈ ਜਾਓਗੇ। ਹਾਂ, ਜਿਹੜੇ ਬਲੈਕ ਹੀ ਨੇ ਉਹ ਸਾਰੇ ਕਿਤੇ ਨੇ, ਉਹ ਇੱਥੇ ਵੀ ਹੋਊਗਾ ਤੇ ਉਹ ਚੱਲਦਾ ਹੈਗਾ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵੀ ਮਿੱਤਰ ਪੰਜਾਬ ਤੋਂ ਇੱਧਰ ਆਉਂਦੇ ਆ, ਬਈ ਕਦੇ ਵੀ ਗਲਤੀ ਨਾ ਕਰ ਲਿਓ ਕੋਈ ਵੀ ਚੀਜ਼ ਦੀ। ਫਿਰ ਇਹ ਨਹੀਂ ਕਹਿਣਾ ਵੀ ਬਈ ਸਾਨੂੰ ਦੱਸਿਆ ਨਹੀਂ, ਸਾਨੂੰ ਪਤਾ ਨਹੀਂ ਸੀ, ਜਾਂ ਸਾਨੂੰ ਤਾਂ ਇਹ ਸੀ ਇਕੱਲੀ ਦਾਰੂ ਬੰਦ ਹੈ। ਪਰ ਇੱਥੇ ਸਾਰਾ ਕੁਝ ਹੀ ਬੰਦ ਹੈ ਤੇ ਕਿਰਪਾ ਕਰਕੇ ਰੋਡ ਰੂਡ ਵਗੈਰਾ ਇਨਫਰਾਸਟ੍ਰਕਚਰ ਬਹੁਤ ਵਧੀਆ। ਤੇ ਰੋਟੀ ਪਾਣੀ ਦੀ ਇੱਕ ਖਾਸ ਗੱਲ ਹੈ ਵੀ ਜਿਹੜਾ ਆਪਾਂ ਖਾਣ ਪੀਣ ਦਾ ਹੁੰਦਾ, ਜੇ ਤੁਸੀਂ ਰਸਤੇ 'ਚ ਢਾਬਿਆਂ ਤੋਂ ਖੜ੍ਹਦੇ ਹੋ, ਕੋਈ ਜ਼ਿਆਦਾ ਕੁਆਲਿਟੀ ਤੁਹਾਨੂੰ ਨਹੀਂ ਮਿਲਦੀ। ਕਿਤੇ ਵੀ ਵਧੀਆ ਜ਼ਿਆਦਾ ਰੈਸਟੋਰੈਂਟ ਤੁਸੀਂ ਦੇਖ ਸਕਦੇ ਹੋ, ਜਾਂ ਜਿੱਥੇ ਤੁਸੀਂ ਰਹਿਣਾ ਹੈਗਾ ਉੱਥੇ ਆਪਦਾ ਬ੍ਰੇਕਫਾਸਟ ਜ਼ਰੂਰ ਇਨਕਲੂਡ ਕਰਾਓ, ਕਿਉਂਕਿ ਅਸੀਂ ਜੇ 2 ਦਿਨ ਇੱਥੇ ਰਹੇ ਹਾਂ, ਸੂਰਤ ਵੀ ਰਹੇ ਹਾਂ, ਭਰੁੱਚ ਵੀ ਰਹੇ ਹਾਂ, ਤਾਂ ਉੱਥੇ ਰੋਟੀ ਪਾਣੀ ਸਾਨੂੰ ਹੋਟਲਾਂ ਦਾ ਜਿਹੜਾ ਬਫੇ ਸਿਸਟਮ ਉਹਦੇ ਵਿੱਚ ਬਹੁਤ ਵਧੀਆ ਮਿਲਿਆ। ਜੇ ਵੈਜ ਵਾਲਿਆਂ ਤੁਸੀਂ ਵੈਜ ਮਿਲਦਾ, ਨੌਨ ਵੈਜ ਵਾਲਿਆਂ ਨੂੰ ਨੌਨ ਵੈਜ। ਤੇ ਹੋਟਲਾਂ ਦੇ ਵਿੱਚ ਵੀ ਇੱਕ ਸਪੈਸ਼ਲ ਇਹ ਚੀਜ਼ ਲਿਖ ਕੇ ਲਾਈ ਹੋਈ ਆ ਵੀ ਤੁਸੀਂ ਕਿਸੇ ਤਰ੍ਹਾਂ ਦਾ ਇੱਥੇ ਕੋਈ ਨਸ਼ਾ ਨਹੀਂ ਕਰ ਸਕਦੇ, ਤੇ ਉਹ ਬਹੁਤ ਵਧੀਆ ਚੀਜ਼ ਹੈਗੀ। ਤੇ ਜੇ ਕੋਈ ਤੁਹਾਡਾ ਮਿੱਤਰ ਕਹਿੰਦੇ ਹੁੰਦੇ ਨਾ ਨਸ਼ੇ ਨਹੀਂ ਛੱਡ ਰਿਹਾ, ਚਾਹੇ ਉਹਨੂੰ ਇੱਧਰ ਲੈ ਆਇਓ ਤੇ ਉੱਥੇ ਤੁਸੀਂ 20-25 ਹਜ਼ਾਰ 'ਚ ਉਹਨੂੰ 15 ਦਿਨਾਂ ਵਾਸਤੇ ਉੱਥੇ ਰੱਖ ਦਿਓ, ਤਾਂ ਇੱਥੇ ਲੈ ਕੇ ਆਓ, ਇੱਥੇ ਡਰੂਗਾ ਵੀ ਹੈਗਾ ਤੇ ਨਸ਼ਾ ਛੱਡੂਗਾ ਵੀ ਹੈਗਾ। ਤੇ ਚਲੋ ਇਹ ਇੱਕ ਹਾਸੀ ਮਜ਼ਾਕ 'ਚ ਕਹਿ ਦਿੰਦੇ ਆ, ਪਰ ਇੱਕ ਬਹੁਤ ਵਧੀਆ ਗੱਲ ਲੱਗੀ ਇਹ ਜਿਹੜੀ gujrat ਸਰਕਾਰ ਵੱਲੋਂ ਹੀ ਪਹਿਲ ਹੈਗੀ ਇਹ। ਤੇ ਮੇਰੇ ਹੁਣ ਇਹ ਧਿਆਨ 'ਚ ਨਹੀਂ ਵੀ ਕਦੋਂ ਤੋਂ ਬੰਦ ਹੋਈ ਹੈਗੀ ਇੱਥੇ ਜੋ ਸ਼ਰਾਬ ਵਗੈਰਾ ਹੈਗਾ, ਪਰ ਆਪਣੇ ਵੀ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਆਪਣੇ ਬਿਲਕੁਲ ਕੋਈ ਵੀ ਕਿਤੋਂ ਆਉਂਦਾ ਉੱਪਰ ਟੱਪ ਜਾਂਦਾ ਜੇ ਗੱਡੀ ਦੇ ਡਾਕੂਮੈਂਟ ਪੂਰੇ ਨੇ, ਪਰ ਇੱਥੇ ਸਾਡੇ ਕੋਲ ਵੀ ਡਾਕੂਮੈਂਟ ਸਾਰੇ ਪੂਰੇ ਸੀ। 4 ਤੋਂ 5 ਜਗ੍ਹਾ ਤੇ ਸਾਡੀ ਚੈਕਿੰਗ ਹੋਈ ਆ ਤੇ ਪ੍ਰੋਪਰ ਬੈਗ ਖੁਲਾ ਕੇ ਰੁਮਾਲ ਤੱਕ ਚੈੱਕ ਹੋਈ ਹੈ ਜੀ, ਤੇ ਪਰਸ ਚੈੱਕ ਹੋਏ ਨੇ, ਬੂਟ ਲਹਾਏ ਨੇ, ਮਤਲਬ ਸਾਰਾ ਕੁਝ ਹਰਾਸਮੈਂਟ ਝੱਲਣੀ ਪੈਂਦੀ ਆ। ਪਰ ਇੱਕ ਦੁੱਖ ਲੱਗਦਾ ਉਹ ਚੀਜ਼ ਦਾ ਵੀ ਯਾਰ ਇਹ ਚੀਜ਼ਾਂ ਫਿਰ ਸਾਰੇ ਕਿਤੇ ਹੋਣ, ਵੀ ਆਪਣੇ ਵੀ ਹੋਣ ਪੰਜਾਬ 'ਚ, ਹਰਿਆਣੇ 'ਚ ਵੀ ਹੋਣ, ਦਿੱਲੀ 'ਚ ਵੀ ਹੋਣ। ਤੇ ਪਰ ਇੰਨਾ ਹਰਾਸਮੈਂਟ, ਕਿਉਂਕਿ ਚਲੋ ਅਸੀਂ ਬਾਰਡਰ 'ਤੇ ਆਪਾਂ ਇੰਟਰ ਹੁੰਦੇ ਹਾਂ, ਆਪਾਂ ਕੁਛ ਗਲਤ ਲੈ ਕੇ ਆ ਰਹੇ ਹਾਂ, ਉਹ ਸਰਕਾਰ ਦੀ ਰਿਸਪੌਂਸੀਬਿਲਟੀ ਹੈ ਵੀ ਉਹ ਚੀਜ਼ ਨੂੰ ਰੋਕਣਾ, ਜਦੋਂ ਇੱਥੇ ਸਰਕਾਰ ਇਹ ਚੀਜ਼ 'ਤੇ ਕੰਮ ਕਰ ਰਹੀ ਹੈਗੀ। ਪਰ ਜੇ ਅਸੀਂ ਅਹਿਮਦਾਬਾਦ 'ਚ 3 ਵਾਰ ਰੁਕੇ ਹਾਂ, ਤਾਂ ਅਹਿਮਦਾਬਾਦ 'ਚ ਜੇ ਅਸੀਂ ਕੁਛ ਗਲਤ ਲੈ ਕੇ ਜਾ ਰਹੇ ਹਾਂ ਤਾਂ ਮਤਲਬ ਸਾਨੂੰ ਫਿਰ ਇੱਥੋਂ ਹੀ ਚੀਜ਼ ਮਿਲੀ ਹੈਗੀ, ਉਹ ਇੱਥੇ ਬਲੈਕੀਆਂ ਦਾ ਕੰਮ ਹੈਗਾ, ਤਾਂ ਉਹ ਚੀਜ਼ 'ਤੇ ਵੀ ਨਕੇਲ ਇਹਨਾਂ ਨੂੰ ਪਾਉਣਾ ਚਾਹੀਦਾ ਹੈਗਾ। ਤੇ ਅੱਗੇ ਜਿਹੜੇ ਵੀ ਮਿੱਤਰ gujrat ਆਉਣਾ ਚਾਹੁੰਦੇ ਆ, ਸਟੇਟ ਵਾਈਜ਼ ਬਹੁਤ ਵਧੀਆ ਸਾਫ਼ ਸੁਥਰਾ ਹੈਗਾ। ਅਸੀਂ ਸੂਰਤ ਵਾਲਾ ਸਾਈਡ ਘੁੰਮਿਆ, ਵਡੋਦਰਾ, ਅਹਿਮਦਾਬਾਦ ਘੁੰਮਿਆ, ਬਹੁਤ ਵਧੀਆ ਤੇ ਸਫਾਈ ਵੀ ਬਹੁਤ ਆ। ਤੇ ਰੋਡ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਵੀ ਬਹੁਤ ਸੋਹਣੇ ਤਰੀਕੇ ਨਾਲ ਬਣੇ ਹੋਏ ਨੇ, ਰੋਡ ਪੂਰੇ ਵਧੀਆ ਨੇ, ਸਾਰਾ ਕੁਝ ਸਿਸਟਮ ਸੈੱਟ ਹੈਗਾ। ਪਰ ਇਹ ਕੁਛ ਧਿਆਨਯੋਗ ਗੱਲਾਂ ਨੇ ਵੀ ਜਿਹੜੀਆਂ ਤੁਸੀਂ ਕਰਨੀਆਂ ਨੇ, ਕਿਉਂਕਿ ਬਾਅਦ 'ਚ ਕੋਈ ਇੱਥੇ ਨਾ ਤੁਹਾਡੀ ਸੁਣਵਾਈ ਆ, ਫਿਰ ਤੁਸੀਂ ਪਛਤਾਓਗੇ ਵੀ ਯਾਰ ਮੈਨੂੰ ਤਾਂ ਸਰਦਾ ਹੀ ਨਹੀਂ ਸੀ, ਮੈਂ ਤਾਂ ਬਈ ਯਾਰ ਰੋਜ਼ ਹੀ ਖਾਂਦਾ ਸੀਗਾ ਯਾਰ, ਮੈਂ ਇੰਨੀ ਕੁ ਦਾ ਕੀ ਪੈਂਦਾ। ਇੱਥੇ ਕੋਈ ਚੀਜ਼ ਲਿਮਟ ਨਹੀਂ ਹੈਗੀ, ਇੱਥੇ ਸਭ ਚੀਜ਼ ਦਾ ਕੇਸ ਹੈ ਜੀ, ਤੇ ਅੱਗੇ ਅਫਸਰ 'ਤੇ ਡਿਪੈਂਡ ਕਰਦਾ ਹੈਗਾ। ਪਰ ਸਾਡਾ ਦੱਸਣਾ ਫਰਜ਼ ਇਹ ਬਣਦਾ ਵੀ ਚਲੋ ਜੇ ਸਾਡੇ ਨਾਲ ਦੋਸਤ ਜੁੜੇ ਆ ਪੰਜਾਬ ਦੇ, ਜਾਂ ਕੋਈ ਐਡਿਕਟਡ ਹੁੰਦਾ, ਕੋਈ ਆਉਂਦਾ ਹੈ, ਵੀ ਇਹੋ ਜਿਹੀ ਗਲਤੀ ਨਾ ਕਰ ਲਿਓ ਵੀ ਯਾਰ ਮੈਨੂੰ ਨਹੀਂ ਸਰਦਾ ਹੈਗਾ, ਤਾਂ ਇੱਥੇ ਪੁਲਿਸ ਕਹਿੰਦੀ ਸਾਨੂੰ ਵੀ ਨਹੀਂ ਸਰਦਾ, ਅਸੀਂ ਤਾਂ ਕੇਸ ਪਾਉਣਾ। ਤੇ ਇਹ ਚੀਜ਼ ਨੂੰ ਧਿਆਨ ਨਾਲ ਜ਼ਰੂਰ ਦੋਸਤਾਂ ਨਾਲ ਸ਼ੇਅਰ ਕਰਿਓ। ਧੰਨਵਾਦ ਦੋਸਤੋ। ਤੇ ਅੱਗੇ ਤੁਸੀਂ ਰੋਡ ਦਾ ਨਜ਼ਾਰਾ ਸਾਹਮਣੇ ਦੇਖ ਹੀ ਰਹੇ ਹੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਪੰਜਾਬੀ ਤੱਕ ਪਹੁੰਚਾਇਓ। ਇੱਕ ਚੀਜ਼ ਹੋਰ, ਜਿਹੜੀ ਚੀਜ਼ ਕਹਿ ਦਈਏ ਵੀ ਸਰਕਾਰ ਨੇ ਇੱਥੇ ਕੰਮ ਕੀਤੇ ਆ ਜਾਂ ਨਹੀਂ ਕੀਤੇ ਆ, ਵੀ ਜਿੱਥੋਂ ਕੁ ਤੱਕ ਲੱਗਦਾ ਇੱਥੇ ਕੰਮ ਹੋਏ ਹੋਏ ਨੇ। ਆਪਾਂ ਕੋਈ ਇਹ ਨਹੀਂ ਹੈਗਾ ਵੀ ਆਪਾਂ ਉਹਦੀ ਸਪੋਰਟ ਕਰ ਰਹੇ ਹਾਂ ਕਿਸੇ ਸਰਕਾਰ ਦੀ, ਪਰ ਇੱਥੇ ਬਾਕੀ ਅਸੀਂ ਆਮ ਲੋਕਾਂ ਤੋਂ, ਇੱਥੋਂ ਲੋਕਲ ਲੋਕਾਂ ਨੂੰ ਪੁੱਛਿਆ ਤਾਂ ਇੱਥੇ ਬਾਕੀ ਜਿਹੜੀ ਡਿਵੈਲਪਮੈਂਟ ਹੋਈ ਹੋਈ ਹੈਗੀ। ਤੇ ਅੱਗੇ ਜਿਹੜੇ ਮਿੱਤਰ ਇੱਥੇ ਰਹਿੰਦੇ ਆ ਉਹ ਸਾਡੇ ਤੋਂ ਜ਼ਿਆਦਾ ਦੱਸ ਸਕਦੇ ਆ। ਅਸੀਂ 5 ਦਿਨਾਂ ਦੇ ਵਿੱਚ ਕੋਈ ਜ਼ਿਆਦਾ ਅਸੀਂ ਰਿਜ਼ਲਟ ਵੀ ਨਹੀਂ ਦੇ ਸਕਦੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।